ਲੜਾਈ ਹੋਈ ਆਪਣਾ, ਜਿਹਦੇ ਦਾ ਮੁਕੱਦਮਾ ਨੰਬਰ 13/25, 307 ਦਾ ਮੁਕੱਦਮਾ ਸੀ। ਉਹਦੇ ਵਿੱਚ ਅਸੀਂ ਜਿਹੜੀ ਭਾਟੀਏ ਦੀ ਦੁਕਾਨ ਤੇ ਹੋਈ ਲੜਾਈ, ਉਹਦੇ ਵਿੱਚ ਅਸੀਂ ਜਿਹੜੇ ਦੋ ਬੰਦੇ ਉਸੇ ਦਿਨ ਹੀ ਰਾਉਂਡ ਅਪ ਕਰ ਲਏ, ਕੁਲਦੀਪ ਸਿੰਘ son of Lal Singh, ਬੂਟਾ ਸਿੰਘ ਤੇ ਬਲਵੰਤ ਸਿੰਘ। ਬਾਕੀ ਜਿਹੜੇ ਦੋ ਦੋਸ਼ੀ ਆ, ਉਹ ਅਸੀਂ ਜਿਹੜਾ ਕਿ ਮਲਕੀਤ ਸਿੰਘ ਜਿਹੜਾ ਹੈਪੀ ਆ ਤੇ ਇੱਕ ਅਭਿਸ਼ੇਕ son of ਬਗੀਚਾ ਸਿੰਘ, ਇਹਨਾਂ ਦੋਵਾਂ ਨੂੰ ਰਾਉਂਡ ਅਪ ਕਰ ਲਿਆ ਪਰਸੋਂ। ਤੇ ਬਾਕੀ ਜਿਹੜੇ ਦੋਸ਼ੀ ਉਹਨਾਂ ਦੀ ਭਾਲ ਜਾਰੀ ਆ। ਕਿਸੇ ਨੂੰ ਵੀ ਕਾਨੂੰਨ ਜਿਹੜਾ ਹੱਥ ਲੈਣ ਦੇ ਵਿੱਚ ਕਿਹੜੀ ਇਜਾਜ਼ਤ ਨਹੀਂ ਦਊਗੀ ਤੇ ਜਿੰਨੇ ਵੀ ਮਾੜੇ ਅਨਸਰ ਹੈ, ਇਹਨਾਂ ਨੂੰ ਜਿਹੜਾ ਕਿ ਬਿਲਕੁਲ ਇਹ ਜਿਹੜੀ ਤੁਹਾਡੇ ਮਾਧਿਅਮ ਰਾਹੀਂ ਹਦਾਇਤ ਕੀਤੀ ਜਾਂਦੀ ਹੈ ਕਿ ਬੰਦੇ ਦੇ ਪੁੱਤ ਬਣ ਜਾਣ, ਨਹੀਂ ਤੇ ਇਹਨਾਂ ਨੂੰ ਜਿਹੜਾ ਕਿ ਕਾਨੂੰਨ ਦੇ ਮੁਤਾਬਕ ਜਿਹੜਾ ਇਹਨਾਂ ਨੂੰ ਸਲਾਖਾਂ ਦੇ ਜਿਹੜਾ ਅੰਦਰ ਦਿੱਤਾ ਜਾਊਗਾ। ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਨਸ਼ੇ ਦੇ ਉਲਟ ਜਿਹੜੀ ਮੁਹਿੰਮ ਸਾਡੀ ਚੱਲ ਰਹੀ ਆ, ਮਾਨਯੋਗ SSP ਸਾਹਿਬ ਫਿਰੋਜ਼ਪੁਰ ਵੱਲੋਂ ਅਸੀਂ ਪਿਛਲੇ ਦਿਨੀਂ ਆਹ ਤਿੰਨਾਂ ਚੌਹਾਂ ਦਿਨਾਂ ਦੇ ਵਿੱਚ ਦੋ ਪਰਚੇ ਦਰਜ ਕੀਤੇ ਆ। ਦੋ ਅਨਸਰ ਜਿਹੜੇ ਪਹਿਲਾਂ ਵੀ ਅਸੀਂ ਗ੍ਰਿਫਤਾਰ ਕਰ ਚੁੱਕੇ ਆ। ਇੱਕ ਅਸੀਂ ਕੱਲ੍ਹ ਪਰਚਾ ਦਿੱਤਾ, ਉਹਦੇ ਵਿੱਚ ਵੀ 10 ਗ੍ਰਾਮ ਹੀਰੋਇਨ ਜਿਹੜੀ ਉਹ ਬਰਾਮਦ ਕੀਤੀ ਗਈ ਆ। ਇਹਨਾਂ ਨੂੰ ਜਿਹੜਾ ਕਿ ਜਿਹੜੇ ਨਸ਼ੇ ਵਾਲੇ ਦੇ ਕਾਰੋਬਾਰ ਕਰਦੇ ਆ, ਇਹਨਾਂ ਨੂੰ ਇਹੋ ਹੀ ਹਦਾਇਤ ਕੀਤੀ ਜਾਂਦੀ ਆ ਕਿ ਆਪਣਾ ਕਾਰੋਬਾਰ ਬੰਦ ਕਰ ਦੇਣ, ਨਹੀਂ ਤੇ ਜਿਹੜਾ ਕਿ ਇਹਨਾਂ ਦੇ ਮੁਤਾਬਕ, ਜਿਹੜੇ ਕਾਨੂੰਨ ਦੇ ਮੁਤਾਬਕ ਜਿਹੜੀ ਆ ਕਿ ਇਹਨਾਂ ਦੀ ਕਾਰਵਾਈ ਕੀਤੀ ਜਾਊਗੀ ਤੇ ਇਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਜਿਹੜਾ ਦਿੱਤਾ ਜਾਊਗਾ। ਇੱਕ ਪਿਛਲੇ ਦਿਨੀਂ ਅਸੀਂ ਇੱਕ ਜਿਹੜਾ ਘਰ ਹੈ ਉਹ ਫਰੀਜ਼ ਵੀ ਕਰਾਇਆ। ਤੇ ਜਿਹੜੇ ਪੰਜਾਬ ਸਰਕਾਰ ਇਹਨਾਂ ਦੇ ਜਿਹੜੇ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ, CM ਸਾਹਿਬ ਦੇ ਹੁਕਮ ਦੇ ਮੁਤਾਬਕ ਇਹਨਾਂ ਦੇ ਜਿਹੜੇ ਘਰ ਆ ਉਹ ਜਿਹੜੇ ਢਾਏ ਜਾ ਚੁੱਕੇ ਆ। ਇਸ ਕਰਕੇ ਜਿਹੜਾ ਕਿ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਆਪਣਾ ਕਾਰੋਬਾਰ ਬੰਦ ਕਰ ਦੇਣ। ਲੜਾਈ ਹੋਈ ਆਪਣਾ, ਜਿਹਦੇ ਦਾ ਮੁਕੱਦਮਾ ਨੰਬਰ 13/25, 307 ਦਾ ਮੁਕੱਦਮਾ ਸੀ। ਉਹਦੇ ਵਿੱਚ ਅਸੀਂ ਜਿਹੜੀ ਭਾਟੀਏ ਦੀ ਦੁਕਾਨ ਤੇ ਹੋਈ ਲੜਾਈ, ਉਹਦੇ ਵਿੱਚ ਅਸੀਂ ਜਿਹੜੇ ਦੋ ਬੰਦੇ ਉਸੇ ਦਿਨ ਹੀ ਰਾਉਂਡ ਅਪ ਕਰ ਲਏ, ਕੁਲਦੀਪ ਸਿੰਘ son of Lal Singh, ਬੂਟਾ ਸਿੰਘ ਤੇ ਬਲਵੰਤ ਸਿੰਘ। ਬਾਕੀ ਜਿਹੜੇ ਦੋ ਦੋਸ਼ੀ ਆ, ਉਹ ਅਸੀਂ ਜਿਹੜਾ ਕਿ ਮਲਕੀਤ ਸਿੰਘ ਜਿਹੜਾ ਹੈਪੀ ਆ ਤੇ ਇੱਕ ਅਭਿਸ਼ੇਕ son of ਬਗੀਚਾ ਸਿੰਘ, ਇਹਨਾਂ ਦੋਵਾਂ ਨੂੰ ਰਾਉਂਡ ਅਪ ਕਰ ਲਿਆ ਪਰਸੋਂ। ਤੇ ਬਾਕੀ ਜਿਹੜੇ ਦੋਸ਼ੀ ਉਹਨਾਂ ਦੀ ਭਾਲ ਜਾਰੀ ਆ। ਕਿਸੇ ਨੂੰ ਵੀ ਕਾਨੂੰਨ ਜਿਹੜਾ ਹੱਥ ਲੈਣ ਦੇ ਵਿੱਚ ਕਿਹੜੀ ਇਜਾਜ਼ਤ ਨਹੀਂ ਦਊਗੀ ਤੇ ਜਿੰਨੇ ਵੀ ਮਾੜੇ ਅਨਸਰ ਹੈ, ਇਹਨਾਂ ਨੂੰ ਜਿਹੜਾ ਕਿ ਬਿਲਕੁਲ ਇਹ ਜਿਹੜੀ ਤੁਹਾਡੇ ਮਾਧਿਅਮ ਰਾਹੀਂ ਹਦਾਇਤ ਕੀਤੀ ਜਾਂਦੀ ਹੈ ਕਿ ਬੰਦੇ ਦੇ ਪੁੱਤ ਬਣ ਜਾਣ, ਨਹੀਂ ਤੇ ਇਹਨਾਂ ਨੂੰ ਜਿਹੜਾ ਕਿ ਕਾਨੂੰਨ ਦੇ ਮੁਤਾਬਕ ਜਿਹੜਾ ਇਹਨਾਂ ਨੂੰ ਸਲਾਖਾਂ ਦੇ ਜਿਹੜਾ ਅੰਦਰ ਦਿੱਤਾ ਜਾਊਗਾ। ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਨਸ਼ੇ ਦੇ ਉਲਟ ਜਿਹੜੀ ਮੁਹਿੰਮ ਸਾਡੀ ਚੱਲ ਰਹੀ ਆ, ਮਾਨਯੋਗ SSP ਸਾਹਿਬ ਫਿਰੋਜ਼ਪੁਰ ਵੱਲੋਂ ਅਸੀਂ ਪਿਛਲੇ ਦਿਨੀਂ ਆਹ ਤਿੰਨਾਂ ਚੌਵਾਂ ਦਿਨਾਂ ਦੇ ਵਿੱਚ ਦੋ ਪਰਚੇ ਦਰਜ ਕੀਤੇ ਆ। ਦੋ ਅਨਸਰ ਜਿਹੜੇ ਪਹਿਲਾਂ ਵੀ ਅਸੀਂ ਗ੍ਰਿਫਤਾਰ ਕਰ ਚੁੱਕੇ ਆ। ਇੱਕ ਅਸੀਂ ਕੱਲ੍ਹ ਪਰਚਾ ਦਿੱਤਾ, ਉਹਦੇ ਵਿੱਚ ਵੀ 10 ਗ੍ਰਾਮ ਹੀਰੋਇਨ ਜਿਹੜੀ ਉਹ ਬਰਾਮਦ ਕੀਤੀ ਗਈ ਆ। ਇਹਨਾਂ ਨੂੰ ਜਿਹੜਾ ਕਿ ਜਿਹੜੇ ਨਸ਼ੇ ਵਾਲੇ ਦੇ ਕਾਰੋਬਾਰ ਕਰਦੇ ਆ, ਇਹਨਾਂ ਨੂੰ ਇਹੋ ਹੀ ਹਦਾਇਤ ਕੀਤੀ ਜਾਂਦੀ ਆ ਕਿ ਆਪਣਾ ਕਾਰੋਬਾਰ ਬੰਦ ਕਰ ਦੇਣਾ, ਨਹੀਂ ਤੇ ਜਿਹੜਾ ਕਿ ਇਹਨਾਂ ਦੇ ਮੁਤਾਬਕ, ਜਿਹੜੇ ਕਾਨੂੰਨ ਦੇ ਮੁਤਾਬਕ ਜਿਹੜੀ ਆ ਕਿ ਇਹਨਾਂ ਦੀ ਕਾਰਵਾਈ ਕੀਤੀ ਜਾਊਗੀ ਤੇ ਇਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਜਿਹੜਾ ਦਿੱਤਾ ਜਾਊਗਾ। ਇੱਕ ਪਿਛਲੇ ਦਿਨੀਂ ਅਸੀਂ ਇੱਕ ਜਿਹੜਾ ਘਰ ਹੈ ਉਹ ਫਰੀਜ਼ ਵੀ ਕਰਾਇਆ। ਤੇ ਜਿਹੜੇ ਪੰਜਾਬ ਸਰਕਾਰ ਇਹਨਾਂ ਦੇ ਜਿਹੜੇ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ, ਸੀਐਮ ਸਾਹਿਬ ਦੇ ਹੁਕਮ ਦੇ ਮੁਤਾਬਕ ਇਹਨਾਂ ਦੇ ਜਿਹੜੇ ਘਰ ਆ ਉਹ ਜਿਹੜੇ ਢਾਏ ਜਾ ਚੁੱਕੇ ਆ। ਇਸ ਕਰਕੇ ਜਿਹੜਾ ਕਿ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਆਪਣਾ ਕਾਰੋਬਾਰ ਬੰਦ ਕਰ ਦੇਣ।